ਬਠਿੰਡਾ ਦੇ ਸਿਵਲ ਹਸਪਤਾਲ ਦੇ ਬੈੱਡਾਂ ਤੇ ਪਏ ਇਹ ਉਹੀ ਪੁਲਿਸ ਮੁਲਾਜ਼ਮ ਨੇ ਜੋ ਕਿ ਗੁਪਤ ਸੂਚਨਾ ਮਿਲਣ ਉਪਰੰਤ ਗਲਤ ਬੰਦਿਆਂ ਨੂੰ ਚੁੱਕਣ ਲਈ ਬਠਿੰਡਾ ਦੀ ਬੀੜ ਤਲਾਬ ਬਸਤੀ ਵਿਖੇ ਪਹੁੰਚੇ ਸੀ, ਪਰ ਅੱਗਿਓਂ ਉਹ ਬੰਦੇ ਪੁਲਿਸ ਮੁਲਾਜ਼ਮਾਂ ਤੋਂ ਵੀ ਤੇਜ਼ ਨਿਕਲੇ, ਜਿਨ੍ਹਾਂ ਨੇ ਪੁਲਿਸ ਪਾਰਟੀ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਐਨਾ ਹੀ ਨਹੀਂ ਜਨਾਬ, ਪੁਲਿਸ ਮੁਲਾਜ਼ਮਾਂ ਨੂੰ ਗਲਾਵੇਂ ਤੋਂ ਫੜ ਕੇ ਖਿੱਚ-ਧੂਹ ਵੀ ਕੀਤੀ ਗਈ ਹੈ। ਉੱਥੇ ਹੀ ਪੁਲਿਸ ਮੁਲਾਜ਼ਮਾਂ ਦਾ ਪਿਸਟਲ ਖੋਹਣ ਦੀ ਨਾਕਾਮ ਕੋਸ਼ਿਸ਼ ਵੀ ਮੁਲਜ਼ਮਾਂ ਵੱਲੋਂ ਕੀਤੀ ਗਈ ਹੈ, ਜਿਸ ਦੌਰਾਨ ਪੁਲਿਸ ਮੁਲਾਜ਼ਮਾਂ ਦੇ ਸੱਟਾਂ ਵੱਜੀਆਂ, ਜਿਸ ਤੋਂ ਬਾਅਦ ਜ਼ਖਮੀ ਹੋਏ ਪੁਲਿਸ ਮੁਲਾਜ਼ਮਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੇ ਆਪਣੀ ਤੋਹੀਨ ਮੰਨਦੇ ਹੋਏ ਇੱਕ ਮੁਲਜ਼ਮ ਨੂੰ ਮੌਕੇ ਤੇ ਹੀ ਕਾਬੂ ਕਰਕੇ ਉਸ ਦਾ ਅਜਿਹਾ ਹਾਲ ਕਰ ਦਿੱਤਾ ਕਿ ਹੁਣ ਉਹ ਮੁਲਜ਼ਮ ਸਿੱਧਾ ਤੁਰਨ ਨੂੰ ਵੀ ਤਰਸ ਰਿਹਾ, ਜੋ ਕਿ ਤਸਵੀਰਾਂ ਵਿੱਚ ਨਜ਼ਰ ਆ ਰਿਹਾ। ਮੁਲਜ਼ਮ ਇਸ ਨੂੰ ਕਾਬੂ ਕੀਤਾ ਹੈ, ਜਦਕਿ ਦੋ ਨਸ਼ਾ ਤਸਕਰ ਸਾਥੀ ਇਸ ਦੇ ਫਰਾਰ ਹੋ ਚੁੱਕੇ ਨੇ।
ਸਰ, ਕੀ ਮਾਮਲਾ ਸੀਗਾ ਜਿਹੜੇ ਕੱਲ ਪੁਲਿਸ ਮੁਲਾਜ਼ਮ ਮੁਲਾਜ਼ਮਾਂ ਤੇ ਹਮਲਾ ਹੋਇਆ ਸਰ?
ਦੇਖੋ, ਲੋਕ ਸਭਾ ਇਲੈਕਸ਼ਨ ਦੇ ਰਿਗਾਰਡਿੰਗ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਸਾਡੀ ਪੁਲਿਸ ਬੜੀ ਮੁਸਤੈਦੀ ਦੇ ਨਾਲ ਡਿਊਟੀ ਕਰ ਰਹੀ ਆ। ਇਸੇ ਤਰ੍ਹਾਂ ਹੀ ਜਿਹੜੀ ਸਾਡੀ ਇੱਕ ਸੌ ਬਾਰਾਂ ਰੂਰਲ ਰੈਪਿਡ ਗੱਡੀ ਆ, ਜਿਹਦੇ ਵਿੱਚ ਏਐਸਆਈ jalandhar ਸਿੰਘ ਤੇ ਹੋਰ ਜਿਹੜੇ ਮੁਲਾਜ਼ਮ ਆ, ਉਹ ਥਾਣਾ ਸਦਰ ਦੇ ਬੀ ਬੀੜ ਬਸਤੀਆਂ ਦੇ ਏਰੀਏ ਦੇ ਵਿੱਚ ਉਹ ਗਸ਼ਤ ਕਰ ਰਹੇ ਸੀ ਤੇ ਉਹਨਾਂ ਨੂੰ ਇਤਲਾਹ ਮਿਲੀ ਕਿ ਤਿੰਨ ਨੌਜਵਾਨ ਜਿਹੜੇ ਮਾੜੇ ਅਨਸਰ ਆ, ਉਹ ਉੱਥੇ ਕੋਈ ਲੁਕੇ ਹੋਏ ਆ, ਲੁਕੇ ਛਿਪੇ ਆ, ਕੋਈ ਮਾੜੇ ਕੰਮ ਦੀ ਵਿਉਂਤ ਬਣਾ ਰਿਹਾ। ਤੇ ਇੱਕਦਮ ਉਹਨਾਂ ਨੇ ਜਦੋਂ ਉੱਥੇ ਜਾ ਕੇ ਰੇਡ ਕੀਤਾ ਤਾਂ ਦੋ ਜਿਹੜੇ ਸੀਗੇ ਨੌਜਵਾਨ, ਉਹ ਤਾਂ ਪੁਲਿਸ ਨੂੰ ਦੇਖ ਕੇ ਦੌੜ ਗਏ ਤੇ ਇੱਕ ਜਿਹੜਾ ਸ਼ਿੰਦਰਪਾਲ ਸਿੰਘ ਸੀ, ਜਦੋਂ ਉਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਪੁਲਿਸ ਦੇ ਨਾਲ ਗਲੋ ਗਲੋਗੀਰ ਹੋ ਗਿਆ ਤੇ ਉਹ ਮੁਜ਼ਾਹਮਤ ਕਰਨ ਲੱਗਿਆ ਤੇ ਉਹ ਏਐਸਆਈ jalandhar ਸਿੰਘ ਦੇ ਜਿਹੜਾ ਹਥਿਆਰ ਸੀਗਾ, ਉਹ ਵੀ ਉਹਨੇ ਹਥਿਆਰ ਹੱਥੋਂ ਪਾਈ ਦੌਰਾਨ ਹਥਿਆਰ ਖੋਹਣ ਦੀ ਕੋਸ਼ਿਸ਼ ਕੀਤੀ, ਜਿਸ ਕਰਕੇ ਉਹਦੇ ਏਐਸਆਈ jalandhar ਸਿੰਘ ਦੇ ਸੱਟਾਂ ਵੱਜੀਆਂ ਤੇ ਇਸ ਨੂੰ ਅਸੀਂ ਮੌਕੇ ਤੋਂ ਹੀ ਕਾਬੂ ਕਰ ਲਿਆ ਸ਼ਿੰਦਰਪਾਲ ਸਿੰਘ ਨੂੰ। ਇੱਥੇ ਇਹ ਵੀ ਵਰਣਨਯੋਗ ਆ, ਜਿਹੜਾ ਸ਼ਿੰਦਰਪਾਲ ਸਿੰਘ ਆ, ਇਹ ਬੀੜ ਤਲਾਅ ਦਾ ਬੜਾ ਮਾੜਾ ਅਨਸਰ ਆ। ਇਹਦੇ ਬਰਖਲਾਫ ਚਾਰ ਮੁਕੱਦਮੇ ਪਹਿਲਾਂ ਦਰਜ ਆ, ਦੋ ਐਕਸਾਈਜ਼ ਐਕਟ ਤੇ ਦੋ ਐਨਡੀਪੀਐਸ ਐਕਟ ਦੇ ਅਧੀਨ ਇਹ ਦਰਜ ਆ ਤੇ ਇਹ ਇਹਨਾਂ ਦੇ ਬਰਖਲਾਫ ਅਸੀਂ ਤਿੰਨ ਸੌ ਸੱਤ ਤੇ ਪੁਲਿਸ ਦੀ ਡਿਊਟੀ ਦੇ ਵਿੱਚ ਵਿਘਨ ਪਾਉਣ ਦਾ ਅਸੀਂ ਮੁਕੱਦਮਾ ਦਰਜ ਕਰ ਦਿੱਤਾ ਤੇ ਤਫਤੀਸ਼ ਜਾਰੀ ਆ ਸਾਡੀ। ਤੇ ਮੇਰੀ ਤੁਹਾਡੇ ਮੀਡੀਅਮ ਮਾਧਿਅਮ ਰਾਹੀਂ ਆਮ ਲੋਕਾਂ ਨੂੰ ਵੀ ਅਪੀਲ ਆ ਵੀ ਸਾਨੂੰ ਪੁਲਿਸ ਨੂੰ ਦੇਖੋ, ਜਦੋਂ ਪੁਲਿਸ ਅਸੀਂ ਬੜਾ ਮੁਸਤੈਦੀ ਦੇ ਨਾਲ ਲੋਕ ਹਿੱਤ ਦੇ ਵਿੱਚ ਕੰਮ ਕਰ ਰਹੇ ਹਾਂ ਤੇ ਸਾਨੂੰ ਮਾੜੇ ਅਨਸਰਾਂ ਦੇ ਨਾਲ ਉੱਪਰ ਕਾਬੂ ਪਾਉਣ ਦੇ ਲਈ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ ਤੇ ਮਾੜੇ ਅਨਸਰਾਂ ਨੂੰ ਇਹ ਤਾੜਨਾ ਵੀ ਆਪਾਂ ਆਪਣੀਆਂ ਮਾੜੀਆਂ ਹਰਕਤਾਂ ਤੋਂ ਬਾਜ਼ ਆ ਜਾਓ ਤੇ ਨਹੀਂ ਤਾਂ ਉਹ ਛੇਤੀ ਤੋਂ ਛੇਤੀ ਸਲਾਖਾਂ ਪਿੱਛੇ ਪਹੁੰਚਾ ਦਿੱਤੇ ਜਾਣਗੇ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਬਠਿੰਡਾ ਦੀ ਬੀੜ ਤਲਾਬ ਬਸਤੀ ਤੋਂ ਇਸ ਮੁਲਜ਼ਮ ਨੂੰ ਕਾਬੂ ਕੀਤਾ ਅਤੇ ਇਸ ਦੇ ਫਰਾਰ ਹੋਏ ਦੋ ਸਾਥੀਆਂ ਦੀ ਭਾਲ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ ਅਤੇ ਇਹਨਾਂ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਮਾਮਲੇ ਦੀ ਜਾਂਚ ਡੂੰਘਾਈ ਦੇ ਨਾਲ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਇਹਨਾਂ ਤੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਇਹਨਾਂ ਦੇ ਸਬੰਧ ਹੋਰ ਕਿਹੜੇ-ਕਿਹੜੇ ਲੋਕਾਂ ਦੇ ਨਾਲ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।